ਲੁੱਕ ਬਜਰੀ ਨਾਲ ਭਰਿਆ ਚੱਲਦਾ ਟਿੱਪਰ ਛੱਡ ਕੇ ਰਿਚਾਰਜ ਕਰਵਾਉਣ ਲੱਗ ਪਿਆ ਡਰਾਈਵਰ ਤੇ ਟਿੱਪਰ ਗਿਆ ਰਿੜ੍ਹ। ਫਿਰ ਵੇਖੋ ਮੌਕੇ ਤੇ ਕੀ ਬਣਿਆ। ਟਿੱਪਰ ਨੇ ਸੜਕ ਕਿਨਾਰੇ ਪਲਟਾਈ ਰੇਹੜੀ ਤੇ ਫਿਰ ਤਹਿਸ ਨਹਿਸ ਕਰਤਾ ਗਰੀਬ ਦਾ ਖੋਖਾ। ਔਰਤ ਨੇ ਦੌੜ ਕੇ ਬਚਾਈ ਆਪਣੀ ਜਾਨ, ਨਾਲ ਹੀ ਸੀਸੀਟੀਵੀ ਦੀ ਫੁਟੇਜ ਵੀ ਆਈ ਸਾਹਮਣੇ। ਟਿੱਪਰ ਖੜਾ ਕਰਕੇ ਰਿਚਾਰਜ ਕਰਵਾਉਣ ਚਲਾ ਗਿਆ ਸ਼ਖਸ, ਪਰ ਹੈਂਡ ਬ੍ਰੇਕ ਲਗਾਉਣਾ ਭੁੱਲ ਗਿਆ। ਇਹ ਲਾਪਰਵਾਹੀ ਸਿਰਫ ਇੱਕ ਮਸ਼ੀਨ ਦੀ ਨਹੀਂ, ਸਿਸਟਮ ਦੀ ਵੀ ਹੈ। ਸੜਕਾਂ ਬਣਾਉਣ ਵਾਲੀ ਕੰਪਨੀ ਦੇ ਟਿੱਪਰ ਨੇ ਉਤਰਾਈ ਤੇ ਰਿੜ੍ਹ ਕੇ ਪਹਿਲਾਂ ਇੱਕ ਜੂਸ ਵਾਲੀ ਰੇਹੜੀ ਪਲਟਾਈ, ਫਿਰ ਇੱਕ ਗਰੀਬ ਪਰਿਵਾਰ ਦਾ ਮੂੰਗਫਲੀ ਵਾਲਾ ਖੋਖਾ ਦਰੜ ਦਿੱਤਾ। ਖੋਖੇ ਵਿੱਚ ਬੈਠੀ ਮਾਂ ਤੇ ਉਸ ਦੀ ਛੋਟੀ ਬੱਚੀ ਨੇ ਦੌੜ ਕੇ ਜਾਨ ਬਚਾਈ, ਪਰ ਰੋਜੀ ਰੋਟੀ ਦੇ ਸਾਧਨ ਤਬਾਹ ਹੋ ਗਏ। ਰਾਮਪਾਲ ਅਤੇ ਉਸ ਦੀ ਪਤਨੀ ਭੂਰੀ ਨੇ ਦੱਸਿਆ ਕਿ ਸਾਡਾ 20 ਤੋਂ 30 ਹਜ਼ਾਰ ਰੁਪਏ ਦਾ ਨੁਕਸਾਨ ਹੋ ਚੁੱਕਿਆ ਹੈ, ਜਦਕਿ ਮਿਲਕ ਸ਼ੇਕ ਵਾਲੀ ਰੇਹੜੀ ਲਗਾਉਣ ਵਾਲੇ ਪ੍ਰਵਾਸੀ ਨੇ 1.5 ਲੱਖ ਰੁਪਏ ਦੇ ਨੁਕਸਾਨ ਦੀ ਗੱਲ ਕੀਤੀ ਹੈ। ਇਹ ਕੋਈ ਪਹਿਲੀ ਵਾਰ ਨਹੀਂ। ਸਾਬਕਾ ਸਰਪੰਚ ਦੱਸਦੇ ਨੇ ਕਿ ਸੜਕ ਕਿਨਾਰੇ ਰੇਹੜੀਆਂ ਕਾਰਨ ਪਹਿਲਾਂ ਵੀ ਕਈ ਦੁਰਘਟਨਾਵਾਂ ਹੋ ਚੁੱਕੀਆਂ ਨੇ। ਸਾਲ ਪਹਿਲਾਂ ਇੱਕ ਟਰੱਕ ਨੇ ਰੇਹੜੀਆਂ ਨੂੰ ਵੱਜ ਕੇ ਦੁਕਾਨ ਤੱਕ ਟੱਕਰ ਮਾਰੀ ਸੀ, ਜਿਸ ਵਿੱਚ ਦੋ ਮੌਤਾਂ ਹੋਈਆਂ ਤੇ ਇੱਕ ਪ੍ਰਵਾਸੀ ਵੀ ਸ਼ਾਮਲ ਸੀ। ਸਥਾਨਕ ਲੋਕਾਂ ਨੇ ਮੰਗ ਪੱਤਰ ਦੇ ਕੇ ਨਿਯਮ ਬਣਾਉਣ ਦੀ ਮੰਗ ਕੀਤੀ ਹੈ ਕਿ ਸੜਕ ਕਿਨਾਰੇ ਰੇਹੜੀਆਂ ਲਈ ਵੱਖਰੀ ਜਗ੍ਹਾ ਜਾਂ ਫਿਰ ਨਿਯਮ ਨਿਰਧਾਰਿਤ ਕੀਤੇ ਜਾਣ।
तभी हम लोग भागे एकदम, माल अपनी कोली छोड़ के भागे आए। वो कोली तो वो जूस वालों की रेहड़ी टूट रही थी, तभी हम लोग भागे देख के। नहीं, पहले रेहड़ी गिरी।
पहले रेहड़ी गिरी।
पहले रेहड़ी गिरी है, फिर ये गिरा, उसके बाद में हमारी कोली गिरी है। हम अकेले थे दोनों लोग।
दो लोग थे, और कौन था?
एक लड़की है हमारी।
क्या हुआ था?
दोनों की रेहड़ी टूटी थी, फिर ये टूटा, फिर अब मैं दुकान टूटी।
रेहड़ी के पास खड़े थे जी, तो कस्टमर को सामान बना के दे रहे थे, तो एकदम अचानक ये आराम आराम से गाड़ी आई और ये चढ़ गई। आवाज लगाते रह गए, लेकिन गाड़ी चढ़ती रही और तोड़ देता है। नुकसान हो गया, 1.5-2 लाख रुपए का नुकसान है, सारा खत्म है, पूरी रेहड़ी खत्म हो गई।
अभी क्या मांग करते हो आप?
मांग है जी, हमारी रेहड़ी जैसी थी, हमें ऐसी रेहड़ी चाहिए अपनी, जैसी हमारी रेहड़ी थी, ऐसी रेहड़ी चाहिए हमें अपनी।
ਟਿੱਪਰ ਮਾਲਕਾਂ ਦੀ ਬਣਦੀ ਆ, ਡਰਾਈਵਰ ਦੀ ਗਲਤੀ ਹੈਗੀ ਆ।
ਹਾਂਜੀ।
ਉਹਦੇ ਕਰਕੇ ਨੁਕਸਾਨ ਹੋਇਆ ਸਾਰਾ। ਇੰਨਾ ਇਹ ਵੀ ਬਚਾਅ ਹੋ ਗਿਆ, ਜਾਨੀ ਨੁਕਸਾਨ ਨਹੀਂ ਹੋਇਆ ਕੋਈ ਵੀ। ਉੱਦਾਂ ਇਹਨਾਂ ਜਿਹੜਾ ਗਰੀਬ ਲੋਕਾਂ ਦਾ ਜਿਹੜਾ ਨੁਕਸਾਨ ਹੋਇਆ, ਇਹ ਜਾਂ ਮਾਲਕ ਭਰਨ ਜਾਂ ਡਰਾਈਵਰ ਭਰੇ, ਤੇ ਜਿਹੜੀ ਅੱਗੇ ਤੋਂ ਇਹ ਦੁਬਾਰਾ ਇਹੋ ਜਿਹੀ ਗਲਤੀ ਨਾ ਕਰ ਸਕੇ ਕੋਈ ਵੀ ਇਹੋ ਜਿਹੀ। ਬਾਕੀ ਇੱਕ ਹੋਰ ਚੀਜ਼ ਹੈ ਕਿ ਜਿਹੜੀ ਪ੍ਰਸ਼ਾਸਨ ਦੀ ਵੀ ਇਹਦੇ ਵਿੱਚ ਗਲਤੀ ਬਹੁਤ ਵੱਡੀ ਹੈ, ਕਿਉਂਕਿ ਬੜੀ ਵਾਰੀ ਅੱਗੇ ਵੀ ਇੱਥੇ ਸਾਡਾ ਜਿਹੜਾ ਪੁਲ ਤਿਬੜੀ ਤੋਂ ਲੈ ਕੇ ਚਾਵੇ ਤੱਕ ਜਿਹੜਾ ਕਾਫੀ ਏਰੀਆ ਵਾ, ਦੋਵਾਂ ਸਾਈਡਾਂ ਤੇ ਦੁਕਾਨਾਂ ਹੋਣ ਕਰਕੇ ਲੋਕ ਇੱਕ ਜਿਹੜੇ ਰੇਹੜੀ ਵਾਲੇ ਸੜਕ ਦੇ ਉੱਤੇ ਰੇਹੜੀ ਲਾਉਂਦੇ ਆ।
ਉਹ ਵੀ ਉਹਨਾਂ ਨੂੰ ਐਪਲੀਕੇਸ਼ਨ ਦਿੱਤੀ ਹੋਈ।
ਪਹਿਲਾਂ ਵੀ ਲੋਕ ਦੁਕਾਨਦਾਰਾਂ ਨੇ ਜਿਹੜੀ ਪ੍ਰਸ਼ਾਸਨ ਕੋਲ ਮੰਗ ਕੀਤੀ ਸੀ ਕਿ ਥੋੜ੍ਹਾ ਜਿਹਾ ਇੱਥੇ ਧਿਆਨ ਰੱਖਿਆ ਜਾਵੇ ਇਹਦਾ, ਇਹ ਚੀਜ਼ ਦਾ, ਲੇਕਿਨ ਪ੍ਰਸ਼ਾਸਨ ਨੇ ਕੋਈ ਵੀ ਨਹੀਂ ਇਹ ਧਿਆਨ ਦਿੱਤਾ। ਪਹਿਲਾਂ ਇਸ ਤੋਂ 2-3 ਸਾਲ ਪਹਿਲਾਂ ਚਾਵੇ ਵਿੱਚ ਵੀ ਇੱਦਾਂ ਟਿੱਪਰ ਇੱਕ ਨੇ ਬੜੀਆਂ ਦੁਕਾਨਾਂ ਵੀ ਤੋੜੀਆਂ ਔਰ ਬੜੀਆਂ ਮੌਤਾਂ ਵੀ ਹੋਈਆਂ ਸੀ ਉਦੋਂ।
ਨਹੀਂ, ਇਹ ਭਰਪਾਈ ਤਾਂ ਕਰਾਉਣੀ ਪੈਣੀ ਹੈ। ਵਿਚਾਰੇ ਗਰੀਬ ਲੋਕ ਨੇ, ਇੱਥੇ ਪ੍ਰਵਾਸੀ ਰਹਿੰਦੇ ਨੇ। ਇਹ ਜੋ ਮੂੰਗਫਲੀ ਵਗੈਰਾ ਦੀ ਇੱਥੇ ਦਾਣਿਆਂ ਦੀ ਰੇਹੜੀਆਂ ਨੇ, ਇਹ ਪ੍ਰਵਾਸੀ ਹੈ ਵਿਚਾਰੇ। ਮੈਂ ਦੇਖਦਾ ਕੁੜੀ ਹੈ ਵਿਚਾਰੀ ਇੱਥੇ ਹੈ ਤੇ ਆਹ ਵਿਚਾਰਾ ਇੱਥੇ, ਇਹ ਵੀ ਪ੍ਰਵਾਸੀ ਨੇ।
ਪ੍ਰਵਾਸੀ ਨੇ।
ਇਹ ਸੋਚਣਾ ਪਏਗਾ ਨਾ ਇਹਨਾਂ ਨੂੰ।
ਬਿਲਕੁਲ ਬਿਲਕੁਲ।
ਇਹਨਾਂ ਦਾ ਕੋਈ ਤਾਂ ਹੋਣਾ ਚਾਹੀਦਾ। ਵਿਚਾਰੇ ਇੱਥੇ ਰੋਜ਼ਗਾਰ ਚਲਾ ਰਹੇ ਦੂਸਰੀ ਸਟੇਟ 'ਚੋਂ ਆ ਕੇ ਪੰਜਾਬ 'ਚ ਰਹਿ ਕੇ, ਫਿਰ ਵੀ ਜਿੱਦਾਂ ਮਰਜ਼ੀ ਹੈ, ਪਰ ਇਹਨਾਂ ਦੀ ਭਰਪਾਈ ਹੋਣੀ ਚਾਹੀਦੀ ਹੈ। ਇਹਨਾਂ ਦੇ ਮਾਲਕ ਤੋਂ ਪੈਸਾ ਲਓ ਜਾਂ ਇਹਨਾਂ ਕੋਲੋਂ ਲਓ, ਕਿਸੇ ਨਾ ਕਿਸੇ ਕੋਲੋਂ
ਇਹ ਵੀ ਵਿਚਾਰਾ ਗਰੀਬ ਹੋਏਗਾ ਥੋੜਾ ਬਹੁਤਾ, ਇਦਾਂ ਵੀ ਹੈ, ਰਲ ਮਿਲ ਕੇ ਕਰਨਾ ਚਾਹੀਦਾ।